ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਰਕਾਰਾਂ ਤੱਕ ਪਹੁੰਚ ਸਕੇ ਅਤੇ ਧਨੌਲਾ ਨਿਵਾਸੀਆਂ ਦੀ ਆਵਾਜ਼ ਵੀ ਉਹਨਾਂ ਪਿੰਡ।
ਇਹ ਧਨੌਲੇ ਦੀ ਬਰਬਾਦੀ ਦਾ ਕਾਰਨ ਹੀ ਕਮੇਟੀ ਬਣੂਗੀ, ਤੁਹਾਨੂੰ ਅੱਜ ਦੱਸਦਾ ਮੈਂ।
ਮੰਨ ਲਓ ਸੀਵਰੇਜ ਸਾਫ਼ ਕੀਤੇ, ਸੀਵਰੇਜ ਸਾਫ਼ ਕਰਦੇ ਨੇ, ਪਤਾ ਨਹੀਂ ਕਿਹੜੇ ਏਰੀਆ ਦੇ ਕਰਦੇ ਨੇ। ਸਾਡੇ ਬਰਨਾਲੇ 'ਚ ਤਾਂ, ਸ਼ਹਿਰ 'ਚ ਤਾਂ ਕਿਤੇ ਕਰਕੇ ਨਹੀਂ ਗਏ। ਸੀਵਰੇਜ ਚੋਕ ਹੋਏ ਪਏ ਨੇ।
ਨਾ ਤਾਂ ਉਹਦੀ ਗੌਰ ਹੈ ਜੀ, ਨਾ ਧਨੌਲੇ ਦੀ ਗੌਰ ਹੈ। ਇਹਦਾ ਇੰਨਾ ਨੁਕਸਾਨ ਹੁੰਦਾ ਸਾਡਾ ਆਏ ਵਾਰ ਜੀ, ਪੁੱਛੋ ਨਾ।
ਬਹੁਤ ਮੁਸ਼ਕਲ, ਹਸਪਤਾਲ 'ਚ ਵੀ ਪਾਣੀ ਫਿਰਦਾ ਹੈ।
ਠੀਕ ਹੈ ਜੀ।
ਸਟੇਡੀਅਮ 'ਚ ਪਾਣੀ ਫਿਰਦਾ ਹੈ, ਠੀਕ ਹੈ ਨਹੀਂ ਤਾਂ ਮੰਦਰਾਂ ਦੇ ਵਿੱਚ ਪਾਣੀ ਸਾਰੇ ਕਿਤੇ ਕਿਤੇ ਦਾ।
ਸਾਡੀ ਉਮਰ ਲੰਘ ਗਈ, 40 ਸਾਲ ਦੀ ਮੇਰੀ ਉਮਰ ਹੋ ਗਈ। ਆਹ ਖੜੇ ਨੇ ਸਾਰੇ, ਐਂ ਮਰ ਜਾਣਗੇ, ਕਿਸੇ ਦੀ ਗੌਰ ਕਿਸੇ ਨੇ ਨਹੀਂ ਕਰਨੀ ਹੈਗੀ, ਐਂ ਚੱਲੀ ਜਾਊ। ਸਰਕਾਰ ਨੇ ਬਕਾਇਦਾ ਸੜਕ ਬਣਾ ਕੇ, ਦੋ ਨਾਲੇ ਬਣਾ ਕੇ ਦਿੱਤੇ ਵੀ।
ਇਹ 1988 ਦੇ ਵਿੱਚ ਅਸੀਂ ਦੇਖਿਆ ਜਦੋਂ ਰੌ ਆਇਆ ਸੀਗਾ, ਸਾਡੇ ਆਹ ਬਾਜ਼ਾਰ 'ਚ ਪਾਣੀ ਨਹੀਂ ਆਇਆ ਸੀਗਾ।
ਠੀਕ ਹੈ ਜੀ।
ਸਿਰਫ ਉਹ ਦਰਵਾਜ਼ੇ ਦੇ ਪਰਲੇ ਪਰਲੇ ਪਾਸੇ ਸੀ। ਪਤਾ ਨਹੀਂ ਉਸ ਤੋਂ ਬਾਅਦ ਦੀਆਂ ਕੈਸੀਆਂ ਸਾਡੀਆਂ ਕਮੇਟੀਆਂ ਬਣੀਆਂ, ਸਾਰਾ ਪਾਣੀ ਪੂਰੇ ਧਨੌਲੇ ਵਿੱਚ ਦੀ ਘੁਮਾਤਾ ਇਹਨਾਂ ਨੇ।
ਜਦੋਂ ਦੀ ਨਗਰ ਕੌਂਸਲ ਧਨੌਲਾ ਹੋਂਦ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਮੀਂਹ ਦੇ ਪਾਣੀ ਦੀ ਨਿਕਾਸੀ ਲਈ ਕਰੋੜਾਂ ਰੁਪਇਆ ਧਨੌਲਾ ਨਗਰ ਕੌਂਸਲ ਦੇ ਵਿੱਚ ਆ ਚੁੱਕਿਆ ਹੈ ਅਤੇ ਲੱਖਾਂ ਰੁਪਏ ਹਰ ਸਾਲ ਸੀਵਰੇਜਾਂ ਅਤੇ ਨਾਲਿਆਂ ਦੀ ਸਫਾਈ ਲਈ ਲਗਾਏ ਜਾਂਦੇ ਹਨ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਕਰੋੜਾਂ ਰੁਪਈਆ ਲਗਾ ਕੇ ਵੀ ਧਨੌਲਾ ਵਿਖੇ ਮੀਂਹ ਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪੁਖਤਾ ਪ੍ਰਬੰਧ ਅਜੇ ਤੱਕ ਨਹੀਂ ਹੋਇਆ। ਇਹ ਬੜੀ ਸੋਚਣ ਵਾਲੀ ਅਤੇ ਗੰਭੀਰ ਗੱਲ ਹੈ ਕਿ ਲੱਖਾਂ ਕਰੋੜਾਂ ਰੁਪਈਆ ਕਿੱਥੇ ਗਿਆ, ਕਿਉਂ ਨਹੀਂ ਅਜੇ ਤੱਕ ਇਸ ਮੀਂਹ ਦੇ ਪਾਣੀ ਦੀ ਨਿਕਾਸੀ ਹੋ ਸਕੀ? ਜਵਾਬ ਜ਼ਰੂਰ ਦਿਓ। ਧੰਨਵਾਦ ਜੀ।
ਇਹ ਪਾਣੀ ਜਿਹੜੇ ਸਾਡੇ ਯਾਨੀ ਕਿ ਮੰਨ ਲਓ ਸਰਕਾਰ ਦੀਆਂ ਨਲਾਇਕੀਆਂ ਨੇ, ਨਾਲੇ ਸਾਫ਼ ਕਰ ਜਾਂਦੇ ਨੇ, ਦੁਬਾਰਾ ਉਹ ਕਿਨਾਰੇ ਤੇ ਪੈ ਰਹਿੰਦੇ ਨੇ, ਫਿਰ ਜਾ ਕੇ ਭਰ ਜਾਂਦੇ ਨੇ, ਉਹ ਵੀ ਗਾਰਾ ਸਾਰਾ ਅੰਦਰ ਚਲਿਆ ਜਾਂਦਾ। ਨਾ ਤਾਂ ਇਹਨਾਂ ਨੇ ਅੱਜ ਤੱਕ ਪਿਛਲੇ 20 ਸਾਲਾਂ, 30 ਸਾਲਾਂ ਤੋਂ ਅਸੀਂ ਦੇਖਦੇ ਹਾਂ ਕੋਈ ਨਿਕਾਸੀ ਦਾ ਪ੍ਰਬੰਧ ਕੀਤਾ ਹੈ, ਨਾ ਕੋਈ ਮੰਨ ਲਓ ਸੀਵਰੇਜ ਸਾਫ਼ ਕੀਤਾ ਹੈ। ਸੀਵਰੇਜ ਸਾਫ਼ ਕਰਦੇ ਨੇ, ਪਤਾ ਨਹੀਂ ਕਿਹੜੇ ਏਰੀਆ ਦੇ ਕਰਦੇ ਨੇ। ਸਾਡੇ ਬਰਨਾਲੇ 'ਚ ਤਾਂ, ਸ਼ਹਿਰ 'ਚ ਤਾਂ ਕਿਤੇ ਕਰਕੇ ਨਹੀਂ ਗਏ। ਸੀਵਰੇਜ ਚੋਕ ਹੋਏ ਪਏ ਨੇ। ਪਾਣੀ ਦੇਖਾ ਤੇ ਬੱਚੇ ਦੇਖੋ ਕਿੰਨੇ ਮੰਨ ਲਓ ਮੁਸ਼ਕਲ ਨਾਲ ਜਾਂਦੇ ਨੇ, ਮਾਂ ਪਿਓ ਪਾਣੀ ਦੇ ਵਿੱਚ, ਸਕੂਟਰੀਆਂ ਸਭ ਨਿਕਲ ਨਹੀਂ ਸਕਦੀਆਂ।
ਠੀਕ ਹੈ ਜੀ।
ਕਾਰਾਂ ਵੀ ਈਵਨ ਤੱਕ ਬੰਦ ਹੋ ਜਾਂਦੀਆਂ ਨੇ।
ਆਪਣੇ ਤਕਰੀਬਨ ਸਾਰੇ ਜਿਹੜਾ ਹਸਪਤਾਲ ਆ ਜਾਂ ਪਿੰਡ ਕਹਿ ਦਈਏ ਆਪਣਾ ਇੱਧਰਲੇ ਪਾਸੇ ਰਹਿ ਗਿਆ ਤੇ ਹਸਪੀਟਲ ਨੇ ਜਿਹੜੇ ਬੱਸ ਸਟੈਂਡ ਤੋਂ ਪਰਾਂ ਰਹਿ ਗਏ। ਲੋਕਾਂ ਨੂੰ ਦਵਾਈ ਲਿਆਉਣ ਵਾਸਤੇ ਬਹੁਤ ਮੁਸ਼ਕਲ।
ਬਹੁਤ ਮੁਸ਼ਕਲ, ਹਸਪਤਾਲ 'ਚ ਵੀ ਪਾਣੀ ਫਿਰਦਾ ਹੈ।
ਠੀਕ ਹੈ ਜੀ।
ਸਟੇਡੀਅਮ 'ਚ ਪਾਣੀ ਫਿਰਦਾ ਹੈ, ਠੀਕ ਹੈ ਨਹੀਂ ਤਾਂ ਮੰਦਰਾਂ ਦੇ ਵਿੱਚ ਪਾਣੀ ਸਾਰੇ ਕਿਤੇ ਕਿਤੇ ਦਾ ਹੈ, ਕੋਈ ਜਗ੍ਹਾ ਹੀ ਨਹੀਂ ਹੈਗੀ। ਇਹ 1988 ਦੇ ਵਿੱਚ ਅਸੀਂ ਦੇਖਿਆ ਜਦੋਂ ਰੌ ਆਇਆ ਸੀਗਾ, ਸਾਡੇ ਆਹ ਬਾਜ਼ਾਰ 'ਚ ਪਾਣੀ ਨਹੀਂ ਆਇਆ ਸੀਗਾ।
ਠੀਕ ਹੈ ਜੀ।
ਸਿਰਫ ਉਹ ਦਰਵਾਜ਼ੇ ਦੇ ਪਰਲੇ ਪਰਲੇ ਪਾਸੇ ਸੀ। ਪਤਾ ਨਹੀਂ ਉਸ ਤੋਂ ਬਾਅਦ ਦੀਆਂ ਕੈਸੀਆਂ ਸਾਡੀਆਂ ਕਮੇਟੀਆਂ ਬਣੀਆਂ, ਸਾਰਾ ਪਾਣੀ ਪੂਰੇ ਧਨੌਲੇ ਵਿੱਚ ਦੀ ਘੁਮਾਤਾ ਇਹਨਾਂ ਨੇ।
ਹੁਣ ਕੀ ਸਰਕਾਰ ਨੂੰ ਬੇਨਤੀ ਕਰਨਾ ਚਾਹੋਗੇ ਜੀ?
ਸਰਕਾਰ ਨੂੰ ਤਾਂ ਬੇਨਤੀ ਕਰਨਾ ਚਾਹੁੰਦੇ ਵੀ ਸਾਡੇ ਧਨੌਲੇ ਦਾ ਪ੍ਰਬੰਧ ਕਰੋ, ਸਾਨੂੰ ਕੋਈ ਜ਼ਰੂਰਤ ਨਹੀਂ, ਇਕੱਲੇ ਸੀਵਰੇਜ ਦੀ ਹੈ, ਪਾਣੀ ਨਿਕਲ ਜੇ, ਪਾਣੀ ਪੀਣ ਵਾਲਾ ਮਿਲ ਜੇ, ਪਾਣੀ ਨਿਕਾਸੀ ਹੋ ਜੇ ਬਸ।
ਠੀਕ ਹੈ।
ਹੋਰ ਕੁਝ ਨਹੀਂ ਹੈ।
ਧੰਨਵਾਦ ਜੀ।
ਸਾਡਾ ਧਨੌਲਾ ਬਹੁਤ ਤਰੱਕੀ ਤੇ ਹੈ।
ਧੰਨਵਾਦ।
ਆਹ ਚੀਜ਼ ਦੇਖ ਕੇ।
ਮੰਦਿਰ ਆ, ਪ੍ਰਾਚੀਨ ਸ਼੍ਰੀ ਦੁਰਗਾ ਮਾਤਾ ਮੰਦਿਰ ਹੈ, ਰਾਜੇ ਵੇਲੇ ਦਾ ਬਣਿਆ ਹੋਇਆ ਜੀ ਇਹ।
ਇਹ ਨੀਵਾਂ ਹੋਣ ਕਰਕੇ ਇਹ 'ਚ ਪਾਣੀ ਆ ਜਾਂਦਾ ਜੀ। ਮੂਹਰ ਦੀ ਨਾਲਾ ਬਣਿਆ ਹੋਇਆ ਜਿਹੜਾ ਜੀ, ਉਹ ਪ੍ਰਸ਼ਾਸਨ ਕਦੇ ਵੀ ਨਹੀਂ ਸਾਫ਼ ਕਰਦਾ ਜੀ। ਇੱਕ ਵਾਰੀ ਰਾਜੀ ਪ੍ਰਧਾਨ ਨੇ ਸਾਫ਼ ਕਰਾਇਆ ਸੀ, ਉਸ ਤੋਂ ਬਾਅਦ ਨਾਲਾ ਕਦੇ ਸਾਫ਼ ਨਹੀਂ ਹੋਇਆ ਜੀ। ਪਿਛਲੀ ਵਾਰ 2022 ਚ ਤੁਹਾਨੂੰ ਪਤਾ ਹੀ ਹੈ, ਪੁਰਾਣੀਆਂ ਵੀਡੀਓ ਤੁਸੀਂ ਆਪਦੀਆਂ ਚੱਕ ਕੇ ਦੇਖ ਸਕਦੇ ਹੋ ਵੀ ਮੰਦਿਰ ਦੇ ਵਿੱਚ ਵੀ ਪਾਣੀ ਆ ਗਿਆ ਸੀ। ਹੁਣ ਜਿਹੜਾ ਇਹ ਪਾਣੀ ਹੈ ਇਹਨਾਂ ਦੀ ਤੁਸੀਂ ਆਪ ਦੇਖੋ ਵੀ ਸਰਕਾਰੀ ਹਸਪਤਾਲ ਦੇ ਵਿੱਚ ਦੀ ਆ ਰਿਹਾ, ਉਹ ਦੇਖੋ ਜੀ।
ਪਸ਼ੂਆਂ ਦਾ ਹਸਪਤਾਲ ਹੈ।
ਜਾਂਦੇ, ਪਸ਼ੂਆਂ ਵਾਲੇ ਹਸਪਤਾਲ ਵਿੱਚ ਦੀ ਆ ਰਿਹਾ ਜੀ ਇਹ। ਸਰਕਾਰੀ ਹਸਪਤਾਲਾਂ ਨਾ ਤਾਂ ਉਹਦੀ ਗੌਰ ਹੈ ਜੀ, ਨਾ ਧਨੌਲੇ ਦੀ ਗੌਰ ਹੈ। ਇਹ ਤਾਂ ਇੰਨਾ ਨੁਕਸਾਨ ਹੁੰਦਾ ਸਾਡਾ ਆਏ ਵਾਰ ਜੀ, ਪੁੱਛੋ ਨਾ ਤੁਸੀਂ। ਵੀ ਹਸਪਤਾਲ ਵਿੱਚ ਦੀ ਪਾਣੀ ਓਵਰਫਲੋ ਹੋ ਕੇ ਤੇ ਮੰਦਿਰ 'ਚ ਆ ਜਾਂਦਾ ਜੀ।
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ?
ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਵੀ ਮੈਨੂੰ ਘੱਟੋ ਘੱਟ 3-4 ਸਾਲ ਹੋ ਗਏ, ਮੈਂ ਆਏ ਵਾਰ ਪਿੱਟਦਾ ਵੀ ਨਾਲਾ ਸਾਫ਼ ਕਰਾ ਦਿਓ, ਇਹ ਨਾਲਾ ਸਾਫ਼ ਕਰਾ ਦਿਓ, ਪਰ ਨਾਲਾ ਪ੍ਰਸ਼ਾਸਨ ਨਹੀਂ ਕਰਾਉਂਦਾ ਸਾਫ਼। ਕਮੇਟੀ ਵਾਲੇ ਉਹ ਕਹਿੰਦੇ ਨੇ ਲੋਕਾਂ ਨੇ ਦੇਹਲੀਆਂ ਬਣਾ ਰੱਖੀਆਂ ਨੇ। ਲੋਕਾਂ ਨੇ ਦੇਹਲੀਆਂ ਕਿਉਂ ਬਣਾਈਆਂ ਨੇ? ਜੇ ਤੁਹਾਡੀ ਪਰਮਿਸ਼ਨ ਆ ਤਾਂ ਹੀ ਬਣਾਈਆਂ ਨੇ। ਖੋਖੇ ਪਏ ਨੇ, ਖੋਖੇ ਨਹੀਂ ਸਾਫ਼ ਕਰਦੇ। ਖੋਖੇ ਚੱਕ ਕੇ ਸਾਈਡ ਤੇ ਕਰ ਦਿਓ, ਨਾਲੇ ਸਾਫ਼ ਹੋ ਜਾਣਗੇ। ਕਰਾਉਂਦੇ ਨਹੀਂ ਹੈਗੇ, ਦਮ ਚਾਹੀਦਾ ਸਾਫ਼ ਕਰਾਉਣ ਦਾ।
ਕਹਿੰਦਾ ਵੀ ਦੋ ਚਾਰ ਬੰਦਿਆਂ ਪਿੱਛੇ ਸਾਰਾ ਪਿੰਡ।
ਇਹ ਧਨੌਲੇ ਦੀ ਬਰਬਾਦੀ ਦਾ ਕਾਰਨ ਹੀ ਕਮੇਟੀ ਬਣੂਗੀ। ਤੁਹਾਨੂੰ ਅੱਜ ਦੱਸਦਾ ਮੈਂ, ਪਹਿਲਾਂ ਵੀ ਬਣੀ ਹੋਈ ਆ, ਸਾਡੀ ਉਮਰ ਲੰਘ ਗਈ, 40 ਸਾਲ ਦੀ ਮੇਰੀ ਉਮਰ ਹੋ ਗਈ। ਆਹ ਖੜੇ ਨੇ ਸਾਰੇ, ਐਂ ਮਰ ਜਾਣਗੇ, ਕਿਸੇ ਦੀ ਗੌਰ ਕਿਸੇ ਨੇ ਨਹੀਂ ਕਰਨੀ ਹੈਗੀ, ਐਂ ਚੱਲੀ ਜਾਊ। ਸਰਕਾਰ ਨੇ ਬਕਾਇਦਾ ਸੜਕ ਬਣਾ ਕੇ, ਦੋ ਨਾਲੇ ਬਣਾ ਕੇ ਦਿੱਤੇ ਵੀ ਨਿਕਾਸੀ ਪਾਣੀ ਇਹਦੇ ਵਿੱਚ ਦੀ ਜਾਵੇ।
ਅੰਦਰ ਇਹਨਾਂ ਦਾ ਕੋਈ ਧਿਆਨ ਨਹੀਂ।
ਕਿਸੇ ਦਾ ਕੋਈ ਧਿਆਨ ਨਹੀਂ, ਸਾਰੇ ਬਸ ਆਪਦੀਆਂ ਮੰਜੀ ਬੈਠ ਕੇ ਕਰਕੇ ਸਾਫ਼ ਹੋ ਜਾਂਦੇ ਨੇ ਵੀ ਸਾਡੇ ਕੋਲੋਂ ਪਾਣੀ ਲੰਘ ਗਿਆ, ਬਸ ਠੀਕ ਹੈ। ਪੱਕਾ ਭਾਗ ਭਰਿਆ ਖੜਾ ਪਾਣੀ ਨਾਲ, ਤੁਸੀਂ ਦੇਖ ਸਕਦੇ ਹੋ। ਜੇ ਧਨੌਲੇ ਦਾ ਪਾਣੀ ਵੱਜਦਾ ਤਾਂ ਮੰਦਿਰ 'ਚ ਆਉਂਦਾ ਹੈ ਜਾਂ ਪੱਕੇ ਬਾਗ 'ਚ ਜਾਂਦਾ ਹੈ। ਕੋਈ ਨਾਲਿਆਂ ਦੀ ਸਫਾਈ ਨਹੀਂ। ਜੇ ਪ੍ਰੋਪਰ ਨਾਲੇ ਸਾਫ਼ ਹੋਣ, ਕਿਸੇ ਦੀ ਦੇਹਲੀ ਪੱਟ ਪੱਟ ਦੋ, ਕਿਸੇ ਵੀ ਦੇਹਲੀ ਹੈ, ਪ੍ਰਸ਼ਾਸਨ ਹੋ ਤੁਸੀਂ, ਕਰ ਸਕਦੇ ਹੋ, ਕਿਉਂ ਨਹੀਂ ਕਰਦੇ? ਡਰ ਹੈ ਕਿਸੇ ਚੀਜ਼ ਦਾ? ਸਰਕਾਰ ਨੇ ਬਣਾ ਕੇ ਦਿੱਤੇ ਨੇ, ਉਹਦਾ ਫਾਇਦਾ ਤਾਂ ਲਓ। ਇੰਨਾ ਡੂੰਘਾ, 4 ਫੁੱਟ ਡੂੰਘਾ ਨਾਲਾ, ਉਹ ਗੋਲੀ ਵਾਂਗੂ ਪਾਣੀ ਡਰੇਨ 'ਚ ਜਾਊਗਾ। ਅੱਜ ਤੋਂ ਮਹੀਨਾ ਪਹਿਲਾਂ ਸਫਾਈ ਕਰਨੀ ਸੀ ਇਹ ਤੁਸੀਂ ਦੇਖ ਸਕਦੇ ਹੋ।
ਵੀ ਹਜੇ ਤੱਕ
ਬਾਕੀ ਤੁਸੀਂ ਧਨੌਲੇ ਦੇ ਵੀਡੀਓ ਤੁਹਾਨੂੰ ਪਤਾ ਨੇ ਵੀ ਕੀ ਹਾਲ ਆ ਧਨੌਲੇ ਦਾ। ਹੋਰ ਅਸੀਂ ਵੀਡੀਓ ਭੇਜ ਦਿੰਦੇ ਹਾਂ ਤੁਹਾਨੂੰ, ਆਪਦੀਆਂ ਪੁਰਾਣੀਆਂ ਭੇਜ ਦਿੰਦੇ ਹਾਂ, ਇਹ ਦੇਖ ਲਓ ਕੀ ਹਾਲ ਹੈ। ਹਜੇ ਪਤਾ ਨਹੀਂ 5 ਦਿਨਾਂ 'ਚ ਕੀ ਹੋਊਗਾ ਸਾਡਾ, ਕੀ ਨਾ। ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਗੌਰ ਕਰੀ ਜਾਵੇ, ਜਾਂ ਤਾਂ ਕਮੇਟੀ ਦਾ ਕੋਈ ਹੱਲ ਕਰੋ ਜਾਂ ਸਾਨੂੰ ਬਰਨਾਲੇ 'ਚ ਰਲਾ ਦਿਓ ਭਾਈ, ਇਹਨੂੰ ਭੰਗ ਕਰਕੇ ਕੋਈ ਹੱਲ ਤਾਂ ਹੋਊਗਾ। ਨਹੀਂ, ਸਾਡੀ ਬੇਨਤੀ ਇਹੀ ਹੈ ਵੀ ਧਨੌਲੇ ਦਾ ਹੱਲ ਕਰ ਦਿਓ, ਨਾਲ ਸਾਡਾ ਵੀ ਹੋ ਜੇ। ਚਲੋ ਅਸੀਂ ਤਾਂ ਤਰ ਜਾਂਗੇ, ਅਸੀਂ ਤੁਹਾਡੀ ਤਾਂ ਬੇਨਤੀ ਹੈ। ਨਹੀਂ ਭਾਈ ਦੇਖੀ ਜਾਊ, ਪਹਿਲਾਂ ਸਾਡੇ ਮਾਂ ਪਿਓ ਮਰ ਗਏ, ਅਸੀਂ ਮਰ ਜਾਂਗੇ।